ਇੱਕ ਸੌ ਨੜਿੰਨਵੇਂ ਥਾਲੀ ਜਿਹੜੀ ਕਿ ਇੱਕ ਸੌ ਉਣੰਜਾ ਚ ਦੇ ਰਹੇ ਹਾਂ, Unlimited for one person. ਔਰ ਇੱਕ ਵਨ ਪਰ ਪਰਸਨ ਵਾਸਤੇ ਹੈ, ਇੱਕ ਬੰਦਾ ਜਿੰਨੀ ਵਾਰੀ ਮਰਜ਼ੀ ਲੈ ਕੇ ਖਾਏ। ਜਿਹੜਾ ਜੰਬੋ ਕੁਲਚਾ ਸਾਡਾ ਦੋ ਸੌ ਰੁਪੀਸ ਦਾ, ਜਿਹੜਾ ਕੁਲਚਾ ਤਿੰਨ ਮਿੰਟ 'ਚ ਖਾ ਲਏਗਾ, ਉਹਨੂੰ ਪੰਜ ਸੌ ਰੁਪਏ ਇਨਾਮ ਦੇਵਾਂਗੇ ਅਸੀਂ।
ਕਿੰਨੇ ਫੁੱਟ ਦਾ ਲੰਗਾ ਲੰਬਾਈ?
ਦੋ ਤੋਂ ਢਾਈ ਫੁੱਟ ਦਾ।
ਕਿੱਥੇ ਆਉਣਾ ਹੋਏਗਾ ਜੀ ਖਾਣ ਵਾਸਤੇ?
And any time meal, near Sur hospital, gate ਖਜ਼ਾਨਾ। ਜਿਹੜਾ ਸਾਡਾ ਇੰਸਟਾਗ੍ਰਾਮ ਫੋਲੋ ਕਰੇਗਾ, ਅਸੀਂ ਉਹਨੂੰ ਮੈਨਿਊ ਤੇ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ। ਮੈਂ ਨਵੀਸ਼ ਕੁਮਾਰ, ਤੁਹਾਨੂੰ ਪਤਾ ਹੈ ਜਿੱਦਾਂ ਕਿ Any time meal ਦੇ ਨਾਲ ਸਾਡਾ ਰੈਸਟੋਰੈਂਟ ਹੈ। ਅਸੀਂ ਇਹ ਦੋ ਚੀਜ਼ਾਂ ਲਾਂਚ ਕਰ ਰਹੇ ਹਾਂ। ਇੱਕ ਅਸੀਂ ਇੱਕ ਸੌ ਨੜਿੰਨਵੇਂ ਥਾਲੀ ਜਿਹੜੀ ਕਿ ਇੱਕ ਸੌ ਉਣੰਜਾ ਚ ਦੇ ਰਹੇ ਹਾਂ, Unlimited for one person, ਠੀਕ ਹੈ ਜੀ। ਇਸ ਦੇ ਇਲਾਵਾ ਜਿਹ 'ਚ ਇਹ ਸਾਰਾ ਸਭ ਕੁਝ ਇਨਕਲੂਡ ਹੈ।
ਰੋਟੀ ਇਹਦੇ ਵਿੱਚ ਤੰਦੂਰੀ ਹੋਏਗੀ, ਹੋਰ ਨਾਨ ਵੀ ਹੋਏਗਾ ਜਾਂ?
ਸਭ ਕੁਝ ਹੋਏਗੀ, ਤੰਦੂਰੀ ਰੋਟੀ, ਨਾਨ, ਮਿੱਸੀ ਰੋਟੀ, ਜੋ ਮੰਗੋਗੇ ਸਭ ਮਿਲੇਗਾ ਜੀ। ਇਹਨਾਂ ਲਈ ਇੱਕ ਸਵੀਟ ਸਵੀਟ ਡਿਸ਼ ਵੀ ਦਵਾਂਗੇ।
ਠੀਕ ਹੈ।
ਠੀਕ ਹੈ ਜੀ। ਔਰ ਇੱਕ ਵਨ ਪਰ ਪਰਸਨ ਵਾਸਤੇ ਹੈ, ਇੱਕ ਬੰਦਾ ਜਿੰਨੀ ਵਾਰੀ ਮਰਜ਼ੀ ਲੈ ਕੇ ਖਾਏ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਆ ਰਹੀ ਹੈ ਸੈਕਿੰਡ ਥਿੰਗ, ਅਸੀਂ ਕਰ ਰਹੇ ਹਾਂ ਕੁਲਚਾ, ਜੰਬੋ ਕੁਲ- ਕੁਲਚਾ ਲਾਂਚ। ਇਹਦੇ ਤੇ ਆਪਾਂ ਇੱਕ ਇਹ ਵੀ ਕਰ ਰਹੇ ਹਾਂ, ਇੱਕ ਕੁਲਚਾ ਤਿੰਨ ਮਿੰਟ 'ਚ ਕੋਈ ਖਾ ਲੇ ਕ- ਕ- ਇਕੱਲਾ ਬੰਦਾ, ਅਸੀਂ ਉਹਨੂੰ ਪੰਜ ਸੌ ਰੁਪਏ ਨਾਲ ਇਨਾਮ ਵੀ ਦੇਵਾਂਗੇ। ਠੀਕ ਹੈ ਜੀ।
ਕਿੱਡਾ ਵੱਡਾ ਜੀ ਇਹ?
ਇਹ ਤਕਰੀਬਨ ਦੋ ਤੋਂ ਢਾਈ ਫੁੱਟ ਦੇ ਵਿੱਚ ਵਿੱਚ ਹੈਗਾ, ਠੀਕ ਹੈ ਜੀ। ਵੈਸੇ ਤਕਰੀਬਨ ਨਾ- ਕੁਲਚੇ ਵਿੱਚ ਸਾਨੂੰ ਜਿੰਨਾ ਹਾਲ ਤੱਕ ਫੋਲੋ ਅਪ ਮਿਲਿਆ ਕਿ ਸਾਡਾ ਕੁਲਚਾ ਕਾਫੀ ਟੇਸਟ ਲੋਕਾਂ ਨੇ ਸਰਾਹਿਆ, ਠੀਕ ਹੈ ਜੀ। ਬਾਕੀ ਜਿਵੇਂ ਜਿਵੇਂ ਲੋਕੀ ਆਣਗੇ, ਤਿਉਂ ਤਿਉਂ ਅਸੀਂ ਕਰਾਂਗੇ।
ਹੋਰ ਕੀ ਕੁਝ ਮਿਲਦਾ ਜੀ ਆਪਣੇ ਕੋਲ?
ਹੋਰ ਸਾਡੇ ਕੋਲ ਜੀ ਸ਼ੇਕਸ ਮਿਲ ਜਾਣਗੇ, ਠੀਕ ਹੈ ਜੀ, ਸ਼ੇਕਸ ਮਿਲ ਜਾਣਗੇ, ਪੀਜ਼ਾ, ਪਾਸਤਾ ਜੋ ਫੁੱਲ ਨਾਈਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਤੇ ਔਰ ਇੱਕ ਹੋਰ ਆਫਰ ਸਾਡੀ, ਜਿਹੜਾ ਸਾਡਾ ਇੰਸਟਾਗ੍ਰਾਮ ਫੋਲੋ ਕਰੇਗਾ, ਅਸੀਂ ਉਹਨੂੰ ਮੈਨਿਊ ਤੇ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ। ਠੀਕ ਹੈ ਜੀ।
ਨਵੀਸ਼ ਜੀ, ਬਹੁਤ ਸਾਰੇ ਕੰਬੋ ਮਿਲਦੇ ਨੇ ਸਸਤੇ ਵਿੱਚ, ਉਹਦੇ ਵਿੱਚ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਕੋਈ ਕੰਬੋ ਹੈ?
ਇਹ ਕੰਬੋ ਦੇ ਰਹੇ ਨੇ ਅਸੀਂ, ਇੱਕ ਇੱਕ ਚਾਰ ਚਾਰ ਨੌਂ ਦਾ ਇਹ ਹੋ ਗਿਆ।
ਇਹ ਤੇ ਥਾਲੀ ਹੋ ਗਈ ਜੀ, ਉਸ ਤੋਂ ਇਲਾਵਾ?
ਥਾਲੀ ਹੋ ਗਈ, ਮੈਂ ਦੱਸ ਰਿਹਾ, ਥਾਲ ਥਾਲੀ ਹੋ ਗਈ ਤੇ ਕੁਲਚਾ ਹੋ ਗਿਆ।
ਇੱਧਰ ਦੇ।
ਇਹਨਾਂ ਅਸੀਂ ਆਲਰੇਡੀ ਡਿਸਕਾਊਂਟਡ ਰੇਟ ਦੇ ਦੇ ਦੇ- ਦੇ ਰਹੇ ਹਾਂ। ਇਸ ਤੋਂ ਇਲਾਵਾ ਜੋ ਮੈਨਿਊ ਸਾਡਾ ਹੈਗਾ, ਉਹ 'ਤੇ ਅਸੀਂ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ ਜੋ ਸਾਡਾ ਇੱਥੇ ਇੰਸਟਾਗ੍ਰਾਮ ਫੋਲੋ ਕਰੇਗਾ ਪੇਜ।
ਵੈਸੇ ਕੀ ਰੇਟ ਹੈ ਜੀ ਇਹਦੇ ਵੱਡੇ ਕੁਲਚੇ ਦਾ?
ਇਹਦਾ ਵੱਡੇ ਕੁਲਚੇ ਦਾ ਦੋ ਸੌ ਰੁਪਏ ਰੇਟ ਹੈ, ਇੱਕ ਸੌ ਨੜਿੰਨਵੇਂ।
ਇੱਕ ਸੌ ਨੜਿੰਨਵੇਂ। ਤੇ ਜਿਹੜਾ ਇਹ ਪੂਰਾ ਤਿੰਨਾਂ ਮਿੰਟਾਂ
ਹਾਂਜੀ,
ਇਹ ਨਾਰਮਲ ਜਿਹੜਾ ਕੁਲਚਾ ਤੁਸੀਂ ਕੀ ਰੇਟ ਰੱਖਿਆ?
ਉਹ ਅਸੀਂ ਸੱਤਰ ਰੁਪਏ ਹੈ। ਵੈਸੇ ਇਸ ਟਾਈਮ ਇਨੌਗਰਲ ਆਫਰ ਚੱਲ ਰਹੀ ਹੈ, ਪੰਜਾਹ ਰੁਪਏ ਦੇ ਰਹੇ ਹਾਂ।
ਦੇਸੀ ਘਿਓ ਵਾਲਾ ਕੁਲਚਾ?
ਦੇ ਦੇਸੀ ਘਿਓ ਵਾਲਾ, ਫੁੱਲ ਦੇਸੀ ਘਿਓ ਵਾਲਾ।
ਮਤਲਬ ਦੋ ਸੌ ਰੁਪਏ ਵਾਲਾ ਜਿਹੜਾ ਇਹ ਤਿੰਨ ਮਿੰਟ ਵਿੱਚ।
ਤੇ ਟਾਈਮਿੰਗ ਕੀ ਰਹੇਗਾ ਜੀ ਕੁਲਚੇ ਦਾ, ਜੇ ਕਿਸੇ ਨੇ ਰਾਤੀ ਖਾਣਾ?
ਟਾਈਮਿੰਗ ਹੈ ਜੀ ਸਾਡੀ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ।
ਅੱਛਾ, ਕੁਲਚਾ ਰਾਤ ਤੱਕ ਮਿਲੇਗਾ ਗਿਆਰਾਂ ਵਜੇ?
ਕੁਲਚਾ ਰਾਤ ਦੇ ਗਿਆਰਾਂ ਗਿਆਰਾਂ ਵਜੇ ਤੱਕ ਮਿਲੇਗਾ ਜੀ।
ਖਾਣ ਵਾਸਤੇ ਆਉਣਾ ਹੋਏਗਾ, ਕਿੱਥੇ ਆਉਣਾ ਪਏਗਾ?
ਖਾਣ ਵਾਸਤੇ ਆਉਣਾ ਪਏਗਾ ਗੇਟ ਖਜ਼ਾਨਾ, ਨੀਅਰ ਸ਼ੂਰ ਹਸਪੀਟਲ, ਬਿਲਕੁਲ ਨਾਲ ਹੀ ਹੈ ਜੁਆਇੰਟ।
ਅੱਜ ਅਸੀਂ ਇੱਥੇ Any Time meal ਦੀ ਓਪਨਿੰਗ ਹੋਈ ਹੈ ਰੈਸਟੋਰੈਂਟ ਦੀ। ਅਸੀਂ ਅ, ਇਹਦੀ ਇਨੋਗ੍ਰੇਸ਼ਨ ਕਰਨ ਆਏ ਸੀਗੇ ਔਰ ਇੱਥੇ ਦੇਖਿਆ ਜਿਹੜਾ ਤੁਸੀਂ ਥਾਲੀ ਲਾਂਚ ਕੀਤੀ ਹੈ, it is very delicious ਥਾਲੀ। ਔਰ ਅਸੀਂ ਇਹਨੂੰ ਆਪ ਖਾਧਾ, ਪਨੀਰ ਖਾਧਾ, ਦਾਲ ਖਾਧੀ ਹੈ।
ਬਹੁਤ ਹੀ ਟੇਸਟੀ ਹੈ ਔਰ ਮੈਂ ਅੰਮ੍ਰਿਤਸਰ 'ਚ ਇਸ ਤਰ੍ਹਾਂ ਦੀ ਥਾਲੀ ਜਾਂ ਇਸ ਤਰ੍ਹਾਂ ਦਾ ਖਾਣਾ ਹਾਲੇ ਤੱਕ ਨਹੀਂ ਦੇਖਿਆ। ਬਾਕੀ ਕੁਲਚਾ ਤੇ ਅਸੀਂ ਅੱਗੇ ਵੀ ਇੱਕ ਦੋ ਵਾਰੀ ਖਾ ਲਿਆ ਔਰ ਮੈਂ ਅੱਗੇ ਵੀ ਮੇਰੇ ਫਰੈਂਡ ਸਰਕਲ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਵੀ ਖਵਾਈਦਾ ਹੈ ਤੇ ਉਹ ਕਹਿੰਦੇ ਆ ਕਿ ਪੂਰੇ ਅੰਮ੍ਰਿਤਸਰ ਦੇ ਵਿੱਚ ਇਹੋ ਜਿਹਾ ਕੁਲਚਾ ਕਿਤੇ ਵੀ ਨਹੀਂ ਮਿਲੇਗਾ। ਮੈਂ ਖੁਦ ਵੀ ਇਹਨੂੰ ਟੇਸਟ ਕੀਤਾ ਔਰ ਮੈਂ ਕਦੀ ਕੁਲਚਾ ਨਹੀਂ ਖਾਧਾ, ਪਰ ਜਦੋਂ ਇਹ ਕੁਲਚਾ ਖਾਈਦਾ ਨਾ ਤਾਂ ਮੈਂ ਉਹ ਐਸਾ ਲੱਗਦਾ ਸੀ ਅੰਦਰ ਘੁਲ ਹੀ ਗਿਆ। It is very delicious and ਬਹੁਤ ਟੇਸਟੀ ਕੁਲਚਾ। ਔਰ ਮੈਂ ਮੁਬਾਰਕਬਾਦ ਦੇਣਾ ਨਵਿਸ਼ ਨੂੰ ਕਿ ਇਤਨਾ ਅੱਛਾ ਤੁਸੀਂ ਸ਼ਹਿਰ ਦੇ ਵਿੱਚ ਇਹ ਜਿਹੜਾ ਸ਼ੁਰੂ ਕੀਤਾ Any time meal, ਔਰ ਐਨੀ ਟਾਈਮ ਦਾ ਮਤਲਬ ਚੌਵੀ ਘੰਟੇ ਸਰਵਿਸ ਦੇ ਰਹੇ ਹੈ। ਔਰ ਅੰਮ੍ਰਿਤਸਰ ਦੇ ਵਿੱਚ I think ਗਿਆਰਾਂ ਵਜੇ ਤੱਕ ਰਾਤ ਤੱਕ ਕੋਈ ਵੀ ਕਿਸੇ ਵੀ ਜਗ੍ਹਾ 'ਤੇ ਕੁਲਚਾ ਕੋਈ ਨਹੀਂ ਦੇ ਰਿਹਾ। ਅਗਰ ਤੁਸੀਂ ਪ੍ਰੋਵਾਈਡ ਕਰ ਰਹੇ ਹੋ, it is very good. ਔਰ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖੋ, ਲੋਕੀ ਕੁਲਚਾ ਬਹੁਤ ਜ਼ਿਆਦਾ ਪਸੰਦ ਕਰਦੇ ਆ। ਅਗਰ ਤੁਸੀਂ ਇਹਦੀ ਇਸ ਤਰ੍ਹਾਂ ਹੀ ਕੁਆਲਿਟੀ ਰੱਖੋਗੇ ਔਰ ਬਹੁਤ ਅੱਛਾ ਚੱਲੇਗਾ। ਮੇਰੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹੈ।
ਡਾਕਟਰ ਸਾਹਿਬ, ਐਜ਼ ਏ ਡਾਕਟਰ ਤੁਸੀਂ ਰეკਮੈਂਡ ਕਰ ਰਹੇ ਹੋ ਕੁਲਚਾ, ਮੋਸਟਲੀ ਡਾਕਟਰ ਇਹਨਾਂ ਚੀਜ਼ਾਂ ਤੋਂ ਅਵੋਇਡ ਕਰਨ ਦੀ ਲੇਕਿਨ ਤੁਸੀਂ recommend.
ਮੈਂ ਰეკਮੈਂਡ ਨਹੀਂ recommend I am not recommending. ਮੈਂ ਪਹਿਲਾਂ ਹੀ ਕਿਹਾ ਕਿ ਮੈਂ ਕੁਲਚੇ ਦਾ ਸ਼ੌਕੀਨ ਖੁਦ ਹੀ ਨਹੀਂ ਹੈਗਾ, ਮੈਂ ਖਾਂਦਾ ਹੀ ਨਹੀਂ ਹੈ, ਪਰ ਜੇ ਮੈਂ ਕਦੀ ਖਾਧਾ ਤੇ ਮੈਨੂੰ ਬਹੁਤ ਅੱਛਾ ਟੇਸਟੀ ਲੱਗਾ, ਐਸਾ ਲੱਗਾ ਕਿ ਅੰਦਰ ਹੀ ਘੁਲ ਗਿਆ। ਇਸ ਤਰ੍ਹਾਂ ਦਾ ਮੀਨਸ ਇਹ 'ਚ ਕੋਈ ਫਾਲਤੂ ਮੈਦਾ ਵਗੈਰਾ ਯੂਜ਼ ਨਹੀਂ ਕੀਤਾ ਜਾਂਦਾ। ਆਟੇ ਦਾ ਕੁਲਚਾ ਮਿਲਦਾ, ਤੁਸੀਂ ਜਿਸ ਲੈਵਲ ਦਾ ਕੁਲਚਾ ਖਾਣਾ ਉਸ ਤਰ੍ਹਾਂ ਮਿਲਦਾ। ਆਲੂ ਤੋਂ ਬਿਨਾਂ ਖਾਓ, ਚਪਾਤੀ ਵਕਾਂ ਖਾਓ, ਕਿਸੇ ਵੀ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਖਾਓ, ਅਦਰਕ ਪਵਾ ਕੇ ਖਾਓ ਕਿ ਜਿਹਦੇ ਨਾਲ ਉਹ ਡਿਲੀਸ਼ੀਅਸ ਤੇ ਡਾਈਜੈਸਟਿਵ ਵੀ ਹੋਵੇ। ਅਸੀਂ ਤੇ ਇਹ ਵੀ ਇਹਨਾਂ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਬਣਾਓ ਕੁਲਚਾ ਕਿ ਲੋਕੀ ਜਿਹੜੀ ਕੋਈ ਪ੍ਰੋਬਲਮ ਹੈਗੀ ਹੈ ਰੋਟੀ ਖਾਂਦੇ ਤੇ ਰੋਟੀ ਵਗਾ ਦਵੋ ਬਣਾ ਕੇ। ਤੰਦੂਰੀ ਤੰਦੂਰੀ ਰੋਟੀ is always better, ਠੀਕ ਹੈ ਨਾ, ਉਸ ਤਰ੍ਹਾਂ ਨਾਲ। ਪਰ ਅਦਰਵਾਈਜ਼ ਮੈਂ ਰਿਕਮੈਂਡ ਨਹੀਂ ਕਰਦਾ ਕਿ ਕੁਲਚਾ ਤੁਸੀਂ ਰੈਗੂਲਰ ਖਾਓ। ਪਰ ਅੰਮ੍ਰਿਤਸਰ 'ਚ ਦੇਖੋ ਤੁਸੀਂ ਟ੍ਰੈਂਡ ਹੈ, ਦੁਨੀਆ ਆਉਂਦੀ ਹੈ, ਕੋਈ ਬਾਹਰ ਫੋਰਨਰ ਆਉਂਦੇ ਹੈ ਔਰ ਇਹ
Sir, Amritsar ਦੀ ਪਹਿਚਾਣ ਹੀ ਜਿਹੜੀ ਹੈ ਕੁਲਚੇ ਨਾਲ ਹੈ, ਲੱਸੀ ਨਾਲ ਹੈ, ਛੋਲਿਆਂ ਨਾਲ, ਭਟੂਰਿਆਂ ਦੇ ਨਾਲ ਹੈ।
ਕੁਲਚੇ ਨਾਲ। ਬਿਲਕੁਲ ਨਾ
ਰეკਮੈਂਡ ਤੁਸੀਂ ਨਾ ਵੀ ਕਰੋਗੇ, ਤੁਸੀਂ ਜਿਸ ਤਰੀਕੇ ਨਾਲ ਦੱਸਤਾ ਨਾ ਵੀ ਤੁਹਾਨੂੰ ਬਹੁਤ ਸਵਾਦ ਲੱਗਾ, ਲੋਕ ਜ਼ਰੂਰ ਖਾਣ ਆਉਣਗੇ।
ਬਿਲਕੁਲ ਖਾਣ ਆਉਣਗੇ ਔਰ ਹਰ ਤਰ੍ਹਾਂ ਨਾਲ ਮਿਲੇਗਾ, ਜਿਸ ਤਰ੍ਹਾਂ ਦਾ ਸਵਾਦ ਚਾਹੀਦਾ ਉਹ ਕਹਿੰਦੇ ਉਸ ਤਰ੍ਹਾਂ ਹੀ ਦੇਣਗੇ।
ਠੀਕ ਹੈ, thank you. Thank you.